ਕੀ ਇੱਕ ਅਫਸਰ ਦੇ ਘਰੇ ਇਹ ਤਾਂ ਘਰੋਂ ਮਿਲਿਆ ਨਾ 5 ਕਰੋੜ ਘਰੇ ਤਾਂ ਬੰਦਾ ਭਾਂ ਨਹੀਂ ਰੱਖਦਾ ਔਰ ਬਾਕੀ ਥਾਵਾਂ ਤੇ ਪਤਾ ਨਹੀਂ ਕਿੱਥੇ-ਕਿੱਥੇ ਸਟੈਕ ਕੀਤੇ ਹੋਣੇ ਆ ਤੇ ਆ ਤਸਵੀਰਾਂ ਜਿਹੜੀਆਂ ਇਹ ਤਾਂ ਮਤਲਬ ਹੈਰਾਨ ਕਰ ਦਿੰਦੀਆਂ ਤੁਸੀਂ ਇਹ ਵੇਖੋ ਆ ਨੋਟਾਂ ਦੀਆਂ ਗੱਡੀਆਂ ਮੈਨੂੰ ਲੱਗਦਾ ਬੈਂਕ ਦੇ ਵਿੱਚ ਏਡੀ ਥਈ ਨਹੀਂ ਤੁਹਾਨੂੰ ਕਿਤੇ ਮਿਲਦੀ ਮਾੜੇ ਸ਼ਹਿਰ ਚ ਆ ਸਿਉਣੇ ਦੇ ਤੁਸੀਂ ਵੇਖੋ ਕਿਸ ਤਰ੍ਹਾਂ ਨਾਲ ਸਟੈਕ ਲੱਗੇ ਪਏ ਐ ਜੋ ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਇਹ ਅਫਸਰ ਜਿਹੜੇ ਆ ਇਹਨਾਂ ਦੀਆਂ ਤਾਰਾ ਕਿੱਥੇ ਜੁੜਦੀਆਂ ਹੈ ਸਰਕਾਰ ਐਵੇਂ ਚੁੱਪ ਨਹੀਂ ਕਰਦੀ ਮੁੱਖ ਮੰਤਰੀ ਸਾਹਿਬ ਦਾ ਆਪ ਦਾ ਬਿਆਨ ਹੈ ਕਿ ਮੁੱਖ ਮੰਤਰੀ ਦੀ ਮਰਜ਼ੀ ਜਾਂ ਨੌਲੇਜ ਤੋਂ ਬਿਨਾ ਪੱਤਾ ਨਹੀਂ ਹਿਲਦਾ ਸਰਕਾਰ ਤੇ ਫਿਰ ਇਹ ਕਦੇ ਹੋ ਸਕਦਾ ਹੈ ਕਿ ਸਰਕਾਰ ਦੇ ਨੱਕ ਥੱਲੇ ਅਫਸਰ ਸੈਂਕੜੇ ਕਰੋੜਾਂ ਰੁਪਏ ਇਕੱਠੇ ਕਰੀ ਜਾਂਦਾ ਹੋਵੇ ਤੇ ਸਰਕਾਰ ਨੂੰ ਪਤਾ ਨਾ ਹੋਵੇ ਕਿ ਇਹ ਪੈਸਾ ਦਿੱਲੀ ਚ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਜਾਂਦਾ ਸੀ ਬਾਹਰ ਇਲੈਕਸ਼ਨਾਂ ਲੜਨ ਵਾਸਤੇ ਕੀ ਇਹ ਪੈਸਾ ਆਮ ਆਦਮੀ ਪਾਰਟੀ ਦੀ ਜਿਹੜੀ ਪਾਰਟੀ ਦਾ ਖਜ਼ਾਨਾ ਉਹਦੇ 'ਚ ਜਾਂਦਾ ਸੀ ਕੀ ਇਹ ਕੇਜਰੀਵਾਲ ਸਾਹਿਬ ਨੂੰ ਜਾਂਦਾ ਸੀ ਕੀ ਇਹ ਸੁਸੋਦੀਆ ਸਾਹਿਬ ਨੂੰ ਜਾਂਦਾ ਸੀ ਇਹਨਾਂ ਸਾਰੀਆਂ ਚੀਜ਼ਾਂ ਦਾ ਇਸ ਵਿਸ਼ੇ ਦਾ ਜਾਂਚ ਹੋਣੀ ਬਹੁਤ ਜ਼ਰੂਰੀ ਹੈ ਤੇ ਜੇ सीबीआई ਸਹੀ ਜਾਂਚ ਕਰ ਲੂਗੀ ਤਾਂ ਫਿਰ ਇਹ ਜਿਹੜੀਆਂ ਪੈੜਾਂ ਬਹੁਤ ਦੂਰ ਤੱਕ ਜਾਣਗੀਆਂ ਕੱਲ ਸਾਰੇ ਪੰਜਾਬ ਨੇ ਤਸਵੀਰਾਂ ਵੇਖੀਆਂ ਪਉ ਤਸਵੀਰਾਂ ਤੋਂ ਬਹੁਤ ਬਾਅਦ ਕੁਝ ਬਹੁਤਾ ਕਹਿਣ ਨੂੰ ਰਹਿ ਨਹੀਂ ਜਾਂਦਾ ਕਿਉਂਕਿ ਜਿਵੇਂ ਅੰਗਰੇਜ਼ੀ ਚ ਕਹਿੰਦੇ ਆ ਪਿਕਚਰ ਸਪੀਕਸ 1000 ਵਰਡਸ ਪਉ ਤੋ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਸੀ ਸੈਂਕੜੇ ਕਰੋੜਾਂ ਦੀ ਸੰਪਤੀ ਕਰੋੜਾਂ ਦੇ ਵਿੱਚ ਨਗਦੀ ਕਰੋੜਾਂ ਰੁਪਏ ਦਾ ਸਿਉਣਾ ਹੋਰ ਬੇਸ਼ੁਮਾਰ ਚੀਜ਼ਾਂ ਮੈਂ ਲਿਸਟ ਪੜ੍ਹ ਕੇ ਦੱਸੂਗਾ ਰਿਕਵਰੀ ਕੀ ਹੋਈ ਉਸ ਤੋਂ ਇਹ ਸਾਰਾ ਕੁਝ ਸਰਕਾਰ ਦੇ ਨੱਕ ਥੱਲੇ ਕਿਵੇਂ ਸਰਕਾਰ ਦੇ ਕਰਪਤ ਸਰਕਾਰ ਦੇ ਚਹਿੱਤੇ ਸਰਕਾਰ ਦੇ ਫੇਵਰੇਟ ਆਫਿਸਰਸ ਕਰਦੇ ਰਹੇ ਤੇ ਸਰਕਾਰ ਨੇ ਅੱਖਾਂ ਮੀਚੀਆਂ ਇਹ ਜ਼ੀਰੋ ਟੋਲਰੈਂਸ ਵਾਲੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਕਟੜ ਇਮਾਨਦਾਰ ਸਰਕਾਰ ਆ ਤੇ ਕਰਪਸ਼ਨ ਪ੍ਰਤੀ ਸਾਡੀ ਜ਼ੀਰੋ ਟੋਲਰੈਂਸ ਹੈ ਉਹਦਾ ਕੱਲ ਅਸਲੀ ਚਿਹਰਾ ਜਿਹੜਾ ਉਹ ਨੰਗਾ ਹੋਇਆ ਜ਼ੀਰੋ ਟੋਲਰੈਂਸ ਦੀ ਗੱਲ ਕਰਨ ਵਾਲੇ 100% ਫੈਸਿਲੀਟੇਟਰ ਨਿਕਲੇ ਕ腐ਸ਼ਨ ਦੇ ਇਹ ਕੱਲੀ ਕ腐ਸ਼ਨ ਨੂੰ ਟੋਲਰੇਟ ਨਹੀਂ ਕਰਦੇ ਇਹ ਕ腐ਸ਼ਨ ਨੂੰ ਪ੍ਰਮੋਟ ਤੇ ਫੈਸਿਲੀਟੇਟ ਕਰਨ ਤੱਕ ਵੀ ਇਹ ਸਰਕਾਰ ਤੇ ਇਹਦੇ ਨੁਮਾਇंदे ਜਾਂਦੇ ਤੁਸੀਂ ਵੇਖੋ ਕਿੱਡੀ ਹੈਰਾਨੀ ਦੀ ਗੱਲ ਹੈ ਕਿ सीबीआई ਦੀ ਇੱਕ ਟੀਮ ਆਉਂਦੀ ਹੈ ਤੇ ਪੰਜਾਬ ਪੁਲਿਸ ਦਾ ਉੱਚ ਅਧਿਕਾਰੀ ਐਚਐਸ ਭੁੱਲਰ ਸਾਹਿਬ ਜਿਹੜੇ ਡੀਆਈਜੀ ਰੋਪੜ ਰੇਂਜ ਉਹਨਾਂ ਨੂੰ ਦਫ਼ਤਰ ਦੇ ਵਿੱਚੋਂ ਆ ਕੇ ਅਰੈਸਟ ਕਰਕੇ ਲੈ ਕੇ ਜਾਂਦੀ ਹੈ ਤੇ ਉਹਨਾਂ ਦੇ ਘਰੇ ਜਦੋਂ ਉਹ ਸੀਬੀਆਈ ਤੇ ਟੀਮ ਨੇ ਰੇਡ ਮਾਰਿਆ ਤੇ ਜੋ ਕੁਝ ਬਰਾਮਦੀ ਹੋਈ ਆ ਸੀਬੀਆਈ ਵੱਲੋਂ ਅਫੀਸ਼ੀਅਲ ਜਿਹੜੀ ਸਟੇਟਮੈਂਟ ਜਾਰੀ ਕੀਤੀ ਗਈ ਮੈਂ ਇਹਦੇ ਚੋਂ ਪਹਿਲਾਂ ਤੁਹਾਨੂੰ ਪੜ੍ਹ ਕੇ ਦੱਸਣਾ ਚਾਹੁੰਦਾ ਹੈ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਇਨ ਇਨਫੋਰਮੇਸ਼ਨ ਸੈਕਸ਼ਨ The Central Bureau of Investigation has arrested senior IPS officer of 2009 batch, presently posted as DIG Roper Range, Punjab. During searches at various premises linked to the public servant in Punjab and Chandigarh, the CBI recovered substantial cash and incrimin incriminating material, including. Una ki cash approximately five crores, and still counting. 5 ਕਰੋੜ ਦੀ ਗਿਣਤੀ ਹੋ ਚੁੱਕੀ ਤੇ ਹਜੇ ਗਿਣਤੀ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ ਜੁਐਲਰੀ ਵੇਇੰਗ 1.5 ਕੇਜੀ ਤੁਸੀਂ ਵੇਖੋ ਕਰੋੜਾਂ ਰੁਪਏ ਦਾ ਸਿਉਣਾ ਬਣ ਜਾਂਦਾ 1.5 ਕਿਲੋ ਸਿਉਣਾ ਅੱਜ ਕੱਲ ਤਾਂ ਮੈਨੂੰ ਲੱਗਦਾ ਸਵਾ ਲੱਖ ਨੂੰ ਤੋਲਾ ਹੋਇਆ ਖੜਾ ਹੈ ਕਿਲੋ ਦਾ ਤਾਂ ਹਿਸਾਬ ਹੀ ਨਹੀਂ ਲੱਗਦਾ ਕਿੰਨੇ ਦਾ ਲਗਜ਼ਰੀ ਗੱਡੀਆਂ 22 ਲਗਜ਼ਰੀ ਵਾਚੇਸ ਹੁਣ ਅੱਜ ਜਿਹੜੀਆਂ ਲਗਜ਼ਰੀ ਲਗਜ਼ਰੀ ਵਾਚੇਸ ਹੈ ਕੋਈ ਕਰੋੜ ਰੁਪਏ ਦੀ ਵੀ ਆ ਕੋਈ 2 ਕਰੋੜ ਦੀ ਵੀ ਆ ਕੋਈ 50 ਲੱਖ ਦੀ ਵੀ ਆ ਉਹਨੇ ਪਤਾ ਨਹੀਂ ਕਿੰਨੀ ਕਿੰਨੀ ਕੀਮਤ ਦੀਆਂ ਵਾਚੇਸ ਸੀ ਇਹ ਵਾਚੇਸ ਜਿਹੜੀਆਂ ਇਹ ਅੱਜ ਕੱਲ ਜੁਐਲਰੀ ਨਾਲੋਂ ਡਾਇਮੰਡਸ ਨਾਲੋਂ 골ਡ ਨਾਲੋਂ ਵੀ ਇੱਕ ਮਹਿੰਗਾ ਸੌਦਾ ਹੋ ਗਿਆ ਇਹਨਾਂ ਨੂੰ ਲੈਣਾ ਸੋ ਇਹ 22 ਘੜੀਆਂ ਪਤਾ ਨਹੀਂ ਕਿੰਨੇ ਦੀਆਂ ਸੀ ਕਿੱਥੇ ਕਿੱਥੇ ਬਣਦੇ ਸੀ ਭੁੱਲਰ ਸਾਹਿਬ ਮੈਨੂੰ ਲੱਗਦਾ ਦੋਹੇ ਬਾਹਾਂ ਤੇ ਬੰਨ ਲੀਏ ਤਾਂ ਬਾਈ ਬਾਈ ਨਾਲ ਪੂਰੀਆਂ ਹੋਣ ਸੋ ਇਹ ਸੁਭਾਵਕ ਹੈ ਕਾਦੇ ਹਾਸਤੇ ਤੇ ਕਿਵੇਂ ਆਈਆਂ ਸੀ ਲੌਕਰ ਦੀਆਂ ਚਾਬੀਆਂ ਮਿਲੀਆਂ ਸ਼ਰਾਬ ਮਿਲੀ ਬੜਾ ਕੁਝ ਉਹਨਾਂ ਦੇ ਘਰ ਤੋਂ ਮਿਲਿਆ ਤੇ ਤੁਸੀਂ ਵੇਖੋ ਐਨਾ ਕੁਝ ਹੋ ਰਿਹਾ ਸੀ ਤੇ ਵਿਜੀਲੈਂਸ ਕਿੱਥੇ ਸੀ ਪੰਜਾਬ ਦੀ ਪੰਜਾਬ ਦੀ ਇੰਟੈਲੀਜੈਂਸ ਕਿੱਥੇ ਸੀ ਕਿ ਵਿਜੀਲੈਂਸ ਸੁੱਤੀ ਪਈ ਸੀ ਕਿ ਵਿਜੀਲੈਂਸ ਜਿਹੜੀ ਆ ਉਹ ਸਿਰਫ ਆਪੋਜੀਸ਼ਨ ਲੀਡਰਜ਼ ਨੂੰ ਟਾਰਗੇਟ ਕਰਨ ਵਾਸਤੇ ਰੱਖੀ ਗਈ ਹੈ ਸਰਕਾਰ ਵੱਲੋਂ ਜਿੱਥੇ ਆਪੋਜੀਸ਼ਨ ਦੇ ਲੀਡਰਾਂ ਦਾ ਸਵਾਲ ਆਵੇ ਉੱਥੇ ਤਾਂ ਜ਼ੀਰੋ ਰਿਕਵਰੀ ਤੇ ਜ਼ੀਰੋ ਬਰਾਮਦਗੀ ਤੇ ਤੁਸੀਂ ਡਿਸਪਰਪੋਰਸ਼ਨੇਟ ਐਸੈਟ ਦਾ ਪਰਚਾ ਦਰਜ ਕਰ ਦਿੰਨੇ ਹੋ ਤੇ ਉਹਨਾਂ ਨੂੰ ਜੇਲ੍ਹਾਂ ਚ डक ਦਿੰਨੇ ਹੋ ਕਿ ਉਹ ਸਰਕਾਰ ਦੇ ਖਿਲਾਫ ਆਵਾਜ਼ ਉਠਾ ਰਹੇ ਆ ਤੇ ਇੱਥੇ ਤੁਹਾਡੇ ਚਿਹਤੇ ਅਫਸਰ ਤੁਹਾਡੇ ਰਾਜ ਵਿੱਚ ਤੁਹਾਡੀ ਸਹਿਮਤੀ ਨਾਲ ਤੁਹਾਡੀ ਪੁਸ਼ਤਪਨਾਈ ਨਾਲ ਪੰਜਾਬ ਦੇ ਲੋਕਾਂ ਨੂੰ ਲੁੱਟੀ ਜਾ ਰਿਹਾ ਤੇ ਤੁਸੀਂ ਅੱਖਾਂ ਵਿੱਚ ਰੱਖੀ ਮੈਂ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਸਵਾਲ ਪੁੱਛਣਾ ਚਾਹੁੰਦਾ ਕਿਉਂਕਿ ਉਹ ਹੋਮ ਮਿਨਿਸਟਰ ਵੀ ਹੈ ਵਿਜੀਲੈਂਸ ਡਿਪਾਰਟਮੈਂਟ ਵੀ ਇੰਟੈਲੀਜੈਂਸ ਡਿਪਾਰਟਮੈਂਟ ਵੀ ਹੋਮ ਮਿਨਿਸਟਰ ਕੋਲੇ ਹੁੰਦਾ ਸੋ ਇਹ ਮੁੱਖ ਮੰਤਰੀ ਸਾਹਿਬ ਇਸ ਗੱਲ ਦਾ ਜਵਾਬ ਦੇ ਕਿ ਸੀਪੀਆਈ ਤਾਂ ਬਾਹਰੋਂ ਆ ਕੇ ਅਰੈਸਟ ਕਰਕੇ ਇੰਨੀ ਰਿਕਵਰੀ ਕਰ ਸਕਦੀ ਹੈ ਤੇ ਤੁਹਾਡਾ ਮਹਿਕਮਾ ਕੀ ਕਰ ਰਿਹਾ ਸੀ ਕੀ ਇਹ ਤੁਹਾਡੇ ਵੱਲੋਂ ਹਦਾਇਤਾਂ ਸੀ ਮਹਿਕਮਿਆਂ ਨੂੰ ਕਿ ਉਸ ਪਾਸੇ ਨਹੀਂ ਵੇਖਣਾ ਕੀ ਤੁਹਾਡੇ ਵੱਲੋਂ ਇਹ ਹਦਾਇਤਾਂ ਸੀ ਤੁਹਾਡੇ ਵਿਜੀਲੈਂਸ ਤੇ ਇੰਟੈਲੀਜੈਂਸ ਡਿਪਾਰਟਮੈਂਟ ਨੂੰ ਕਿ ਭੁਨਰ ਸਾਹਿਬ ਵੱਲ ਅੱਖਾਂ ਮੀਚ ਲਿਓ ਜਮਾਂ ਜੋ ਮਰਜ਼ੀ ਕਰੀ ਜਾਣ ਉਹ ਕਿਉਂਕਿ ਇਹ ਬਲੂ ਆਈਡ ਬੋਏ ਹੈ ਨਾ ਜੀ ਸਰਕਾਰ ਦੇ ਬੈਸਟ ਪੋਸਟਿੰਗਸ ਸਰਕਾਰ ਦੇ ਵਿੱਚ ਚਾਇਓ ਐਸਐਸਪੀ ਮੁਹਾਲੀ ਰਹੇ ਹੋਣ ਡੀਆਈਜੀ ਪਟਿਆਲਾ ਰੇਂਜ ਡੀਆਈਜੀ ਰੋਪੜ ਰੇਂਜ ਪ੍ਰਾਈਮ ਪੋਸਟਿੰਗਸ ਤੁਸੀਂ ਦੇਖ ਕੇ ਰੱਖੀਆਂ ਤੇ ਇਸ ਨਿਜਾਮ ਦੇ ਵਿੱਚ ਜਿਹੜੀਆਂ ਪੋਸਟਿੰਗਾਂ ਹੈ ਉਹ ਅਫਸਰਾਂ ਨੂੰ ਕਿਵੇਂ ਮਿਲਦੀਆਂ ਇਹ ਸਾਰਾ ਪੰਜਾਬ ਜਾਣਦਾ ਬੱਚੇ-ਬੱਚੇ ਦੀ ਜ਼ੁਬਾਨ ਤੇ ਇੱਥੇ ਸਾਰਾ ਸੌਦਾ ਜਿਹੜਾ ਹੈ ਮੁੱਲ ਵੇਖਦਾ ਮੁਕਤ ਕੁਛ ਨਹੀਂ ਮਿਲਦਾ ਇੱਥੇ ਕਿਉਂਕਿ ਇਹ ਸਰਕਾਰ ਦੇ ਕਮਾਊ ਪੁੱਤ ਵੱਲ ਵਿਜੀਲੈਂਸ ਤੇ ਇੰਟੈਲੀਜੈਂਸ ਨੂੰ ਹੁਕਮ ਸੀ ਕਿ ਆਪਦੀਆਂ ਅੱਖਾਂ ਮੀਚ ਕੇ ਰੱਖੋ ਮੈਂ ਫੇਰ ਇਹੀ ਗੱਲ ਦੁਬਾਰਾ ਦੁਹਰਾਨੀ ਚਾਹਣਾ ਹੈ ਕਿ ਇਹ ਜਿਹੜੇ ਅਫਸਰ ਨੇ ਇਹ ਇਹਨਾਂ ਦੀਆਂ ਤਾਰਾਂ ਕਿੱਥੋਂ ਤੱਕ ਜੁੜਦੀਆਂ ਇਹ ਜਾਂਚ ਦਾ ਵਿਸ਼ਾ ਅਸਲੀ ਇਹ ਹੋਣਾ ਚਾਹੀਦਾ ਹੈ ਸੀਬੀਆਈਐਸ ਤੇ ਤੁਸੀਂ ਇਹ ਕਿਵੇਂ ਗੱਲ ਤੇ ਯਕੀਨ ਕਰ ਸਕਦੇ ਹੋ ਕਿ ਇੱਕ ਅਫਸਰ ਦੇ ਘਰੇ ਇਹ ਤਾਂ ਘਰੋਂ ਮਿਲਿਆ ਨਾ 5 ਕਰੋੜ ਘਰੇ ਤਾਂ ਪੰਜ ਦਾ ਭਾਂ ਹੀ ਰੱਖਦਾ ਔਰ ਬਾਕੀ ਥਾਵਾਂ ਤੇ ਪਤਾ ਨਹੀਂ ਕਿੱਥੇ ਕਿੱਥੇ ਸਟੈਕ ਕੀਤੇ ਹੋਣੇ ਆ ਤੇ ਆ ਤਸਵੀਰਾਂ ਜਿਹੜੀਆਂ ਇਹ ਤਾਂ ਮਤਲਬ ਹੈਰਾਨ ਕਰ ਦਿੰਦੀਆਂ ਤੁਸੀਂ ਇਹ ਵੇਖੋ ਆ ਨੋਟਾਂ ਦੀਆਂ ਗੱਡੀਆਂ ਮੈਨੂੰ ਲੱਗਦਾ ਬੈਂਕ ਦੇ ਵਿੱਚ ਏਡੀ ਥਈ ਨਹੀਂ ਤੁਹਾਨੂੰ ਕਿਤੇ ਮਿਲਦੀ ਮਾੜੇ ਸ਼ਹਿਰ ਚ ਆ ਸਿਉਨੇ ਦੇ ਤੁਸੀਂ ਵੇਖੋ ਕਿਸ ਤਰ੍ਹਾਂ ਨਾਲ ਸਟੈਕ ਲੱਗੇ ਪਏ ਐ ਸੋ ਮੈਂ ਜਿਹੜੀ ਗੱਲ ਕਰ ਰਿਹਾ ਸੀ ਕਿ ਇਹ ਅਫਸਰ ਜਿਹੜੇ ਆ ਇਹਨਾਂ ਦੀਆਂ ਤਾਰਾਂ ਕਿੱਥੇ ਜੁੜਦੀਆਂ ਐ ਸਰਕਾਰ ਐਵੇਂ ਚੁੱਪ ਨਹੀਂ ਕਰਦੀ ਮੁੱਖ ਮੰਤਰੀ ਸਾਹਿਬ ਦਾ ਆਪ ਦਾ ਬਿਆਨ ਹੈ ਕਿ ਮੁੱਖ ਮੰਤਰੀ ਦੀ ਮਰਜ਼ੀ ਜਾਂ ਨੌਲੇਜ ਤੋਂ ਬਿਨਾ ਪੱਤਾ ਨਹੀਂ ਹਿਲਦਾ ਸਰਕਾਰ 'ਚ ਤੇ ਫਿਰ ਇਹ ਕਦੇ ਹੋ ਸਕਦਾ ਕਿ ਸਰਕਾਰ ਦੇ ਨੱਕ ਥੱਲੇ ਅਫਸਰ ਸੈਂਕੜੇ ਕਰੋੜਾਂ ਰੁਪਏ ਇਕੱਠੇ ਕਰੀ ਜਾਂਦਾ ਹੋਵੇ ਤੇ ਸਰਕਾਰ ਨੂੰ ਪਤਾ ਨਾ ਹੋਵੇ ਕੀ ਇਹ ਪੈਸਾ ਦਿੱਲੀ ਚ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਜਾਂਦਾ ਸੀ ਬਾਹਰ ਇਲੈਕਸ਼ਨਾਂ ਲੜਨ ਵਾਸਤੇ ਕੀ ਇਹ ਪੈਸਾ ਆਮ ਆਦਮੀ ਪਾਰਟੀ ਦੀ ਜਿਹੜੀ ਪਾਰਟੀ ਦਾ ਖਜ਼ਾਨਾ ਉਹਦੇ ਚ ਜਾਂਦਾ ਸੀ ਕੀ ਇਹ ਕੇਜਰੀਵਾਲ ਸਾਹਿਬ ਨੂੰ ਜਾਂਦਾ ਸੀ ਕੀ ਇਹ ਸੁਸੋਦੀਆ ਸਾਹਿਬ ਨੂੰ ਜਾਂਦਾ ਸੀ ਇਹਨਾਂ ਸਾਰੀਆਂ ਚੀਜ਼ਾਂ ਦਾ ਇਸ ਵਿਸ਼ੇ ਦਾ ਜਾਂਚ ਹੋਣੀ ਬਹੁਤ ਜ਼ਰੂਰੀ ਹੈ ਤੇ ਜੇ सीबीआई ਸਹੀ ਜਾਂਚ ਕਰ ਲੂਗੀ ਫੇਰ ਇਹ ਜਿਹੜੀਆਂ ਪੈੜਾਂ ਬਹੁਤ ਦੂਰ ਤੱਕ ਜਾਣ ਗਈਆਂ ਹੁਣ ਸੀਬੀਆਈ ਕਿੱਥੋਂ ਤੱਕ ਜਾਂਚ ਕਰਦੀ ਹੈ ਇਹ ਤਾਂ ਮੈਂ ਵੀ ਨਹੀਂ ਕਹਿ ਸਕਦਾ ਕਿਉਂਕਿ ਖੱਟਾ ਤਜਰਬਾ ਹੈ ਬੜਾ ਇੱਕ ਸਾਈਜ਼ ਦਾ ਸਕੈਮ ਦਿੱਲੀ ਦੇ ਵਿੱਚ ਹੋਇਆ ਸੀ ਜਿੱਤੇ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਆਮ ਆਦਮੀ ਪਾਰਟੀ ਦੇ ਮੰਤਰੀ ਦੋ-ਦੋ ਸਾਲ ਜੇਲ੍ਹਾਂ ਚਲਾ ਕੇ ਆਏ ਉਹ ਸਕੈਮ ਉਹੀ ਸੇਮ ਪਾਲਿਸੀ ਪੰਜਾਬ ਦੇ ਵਿੱਚ ਆਈ ਸੇਮ ਬੰਦੇ ਪਾਲਿਸੀ ਬਣਾਉਣ ਵਾਲੇ ਸੇਮ ਪਾਲਿਸੀ ਸੇਮ ਬੈਨੇਫਿਸ਼ਰੀ ਉਹੀ ਜਿਹੜੀ ਦਿੱਲੀ ਚ ਫਰਮਾ ਸੀ ਤੇ ਸਾਡੀਆਂ ਲੱਖ ਰਿਪਰੈਜੈਂਟੇਸ਼ਨਸ ਦੇਣ ਦੇ ਬਾਵਜੂਦ ਹੋਮ ਮਿਨਿਸਟਰ ਸਾਹਿਬ ਨੂੰ ਵੀ ਦਿੱਤੀ ਸੀਬੀਆਈ ਨੂੰ ਵੀ ਰਿਪਰੈਜੈਂਟੇਸ਼ਨ ਗਈ ਗਵਰਨਰ ਨੂੰ ਵੀ ਰਿਪਰੈਜੈਂਟੇਸ਼ਨ ਗਈ ਪਰ ਕੋਈ ਕਾਰਵਾਈ ਨਹੀਂ ਸੋ ਇਹ ਕਿਵੇਂ ਹੋ ਸਕਦਾ ਕਿ ਜਿਹੜੀ ਚੀਜ਼ ਦਿੱਲੀ ਚ ਗਲਤ ਹੈ ਉਹ ਪੰਜਾਬ ਚ ਤੁਸੀਂ ਸਹੀ ਠਾ ਸਕਦੇ ਹੋ ਸੋ ਪਤਾ ਨਹੀਂ ਸੀਬੀਆਈ ਨੂੰ ਕਿਉਂਕਿ ਤਾਰਾ ਜੁੜੀਆਂ ਵੀ ਆਆਂ ਅੰਦਰ ਸਾਰੀਆਂ ਹੁਣ ਕੱਲ੍ਹ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਪਤਾ ਨਹੀਂ ਭਾਜਪੀ ਨਾਲ ਕੀ ਗੱਲ ਕੀਤੀ ਹੋਣੀ ਕਿ ਇਹਨੂੰ ਜਾਂਚ ਨੂੰ ਇੱਥੇ ਹੀ ਰੋਕ ਦੋ ਇਸ ਮਨੀ ਟ੍ਰੇਲ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਪੈਸਾ ਅਲਟੀਮੇਟਲੀ ਇਹਦੀ ਫਾਈਨਲ ਡੈਸਟੀਨੇਸ਼ਨ ਕਿਤੋਂ ਤੱਕ ਸੀ ਤੇ ਜਿਹੜਾ ਬਾਕੀ ਦਾ ਪੈਸਾ ਉਹ ਵੀ ਰਿਕਵਰ ਹੋਣਾ ਚਾਹੀਦਾ ਇਸ ਕਟੜ ਇਮਾਨਦਾਰ ਦੀ ਸਰਕਾਰ ਮੈਂ ਹੈਰਾਨ ਹਾਂ ਤੁਸੀਂ ਵੇਖੋ ਇੱਕ ਸਟੇਟ ਦਾ ਸੀਨੀਅਰ ਆਈਪੀਐਸ ਅਫਸਰ ਡੀਆਈਜੀ ਉਹਦੇ ਉੱਤੇ ਦੋ ਕੌਦੇ ਹੀ ਹੁੰਦੇ ਆ ਤੇ ਫਿਰ ਡੀਜੀਪੀ ਬਣ ਜਾਂਦਾ ਬੰਦਾ ਕਰੋੜਾ ਰੁਪਏ ਕੈਸ਼ ਨਾਲ ਫੜਿਆ ਗਿਆ ਹੋਵੇ ਤੇ ਹਜੇ ਤੱਕ ਮੁੱਖ ਮੰਤਰੀ ਵੱਲੋਂ ਕੋਈ ਬਿਆਨ ਨਹੀਂ ਹਜੇ ਤੱਕ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਕੋਈ ਬਿਆਨ ਨਹੀਂ ਇਹਦੇ ਤੇ